ਤੈਨੂੰ ਸੁਣੇ, ਤੇਰੇ ਜੇ ਜੀਭ ਤੋਂ ਬੋਲੇਗਾ, ਕੰਨਾਂ 'ਚ ਪਏਗਾ, ਹੌਲੀ ਹੌਲੀ ਮਨ ਵਿੱਚ ਵਸੇਗਾ, ਹੌਲੀ ਹੌਲੀ ਕੋਈ ਪ੍ਰੇਮ ਪੈ ਗਿਆ, ਕੋਈ ਥੋੜਾ ਬਹੁਤ ਕਿਸੇ ਹਿਸਾਬ ਨਾਲ, ਕਿਸੇ ਤਰੀਕੇ ਨਾਲ ਬੰਦਾ ਜੁੜਦਾ ਜੁੜਦਾ ਜੁੜ ਜਾਂਦਾ ਗੁਰਮੁਖੋ, ਤੇ ਟੁੱਟਦਾ ਟੁੱਟਦਾ ਟੁੱਟ ਵੀ ਜਾਂਦਾ। ਜਿਹੜੀਆਂ ਚੀਜ਼ਾਂ ਨੂੰ ਟਾਈਮ ਦੇਣ ਲੱਗ ਜਾਓ, ਉਹ ਚੀਜ਼ਾਂ ਜਿਵੇਂ ਹੁਣ ਜਿਹੜੇ ਦਰਖਤ ਨੂੰ ਰੋਜ਼ ਟਾਈਮ ਦਿਓਗੇ, ਦਰਖਤ ਵਧੇ ਫੁੱਲੇਗਾ। ਜਿਸ ਰਿਸ਼ਤੇ ਨੂੰ ਤੁਸੀਂ ਟਾਈਮ ਜ਼ਿਆਦਾ ਦਿਓਗੇ, ਉਹ ਰਿਸ਼ਤਾ ਵਧੇ ਫੁੱਲੇਗਾ। ਜਿਸ ਦੋਸਤ ਨੂੰ ਰੋਜ਼ ਫੋਨ ਤੇ ਗੱਲ ਕਰੇਗਾ, ਤੇਰੀ ਦੋਸਤੀ ਕਾਇਮ ਹੋਏਗੀ। ਇਸੇ ਤਰ੍ਹਾਂ ਸਤਿਗੁਰਾਂ ਨੂੰ ਟਾਈਮ ਦੇਣ ਲੱਗੋਗੇ, ਵਾਹਿਗੁਰੂ ਵਾਹਿਗੁਰੂ ਨੂੰ ਟਾਈਮ ਦਿਓਗੇ, ਤੇਰਾ ਉੱਥੇ ਵੀ ਪਿਆਰ ਪੈ ਜਾਣਾ। ਟਾਈਮ ਤੇ ਦੇ, ਸਮਾਂ ਤੇ ਦੇ। ਮੈਂ ਬੇਨਤੀ ਬੜੀ ਵਾਰੀ, ਦੋ ਵਾਰੀ ਕਰ ਦਿੱਤੀ ਪਿਛਲੇ ਦਿਨਾਂ 'ਚ ਵੀ ਜਿੱਥੇ ਸਮਾਂ ਹੀ ਨਹੀਂ ਦਿੰਦਾ, ਤੂੰ ਕਹਿੰਦਾ ਪਿਆਰ ਨਹੀਂ ਰਿਹਾ, ਪਿਆਰ ਕਿਵੇਂ ਰਹੇਗਾ? ਤੂੰ ਟਾਈਮ ਕਿੰਨਾ ਕੁ ਦਿੰਦਾ ਦੱਸ। ਸਭ ਤੋਂ ਵੱਧ ਫੋਨ ਨੂੰ ਟਾਈਮ ਦਿੰਨੇ ਆ, ਇਹਦੇ ਬਿਨਾਂ ਜਿੰਦ ਬਚਦੀ ਨਹੀਂ। ਤੇ ਜਦੋਂ ਸਿੱਖ ਗੁਰੂ ਨੂੰ ਟਾਈਮ ਦਿੰਦਾ, ਫਿਰ ਤੇਰੇ ਤੋਂ ਬਗੈਰ ਜਿੰਦ ਪਲ ਵੀ ਨਾ ਰਹਿੰਦੀ ਹੈ। ਫਿਰ ਸਿੱਖ ਕਹਿੰਦਾ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ, ਕਿਉਂਕਿ ਉਹਨਾਂ ਦਾ ਪਿਆਰ ਹੈ, ਉਹਨਾਂ ਟਾਈਮ ਦਿੱਤਾ ਹੈ। ਹੁਣ ਜਿਵੇਂ ਅੱਜ ਦੇ ਬੱਚਿਆਂ ਦਾ ਹਿਸਾਬ ਕਿਤਾਬ ਇਦਾਂ ਹੀ ਹੈ ਨਾ, ਨਿਆਣੇ ਉਹੀ ਕਹਿੰਦੇ ਆ ਫੋਨ ਤੋਂ ਬਗੈਰ ਜਿੰਦ ਪਲ ਵੀ ਨਾ ਰਹਿੰਦੀ ਹੈ। ਕੋਈ ਕਹਿੰਦਾ ਮੈਂ ਇਹਦੇ ਫਲਾਣੇ ਤੋਂ ਬਿਨਾਂ ਨਹੀਂ ਪਲ ਵੀ ਬਚਦਾ, ਮੈਂ ਫਲਾਣੇ ਤੋਂ ਬਿਨਾਂ ਪਲ ਨਹੀਂ ਬਚਦਾ, ਮੈਂ ਫਲਾਣੇ ਤੋਂ ਬਿਨਾਂ ਪਲ ਨਹੀਂ ਬਚਦਾ। ਜਿਹੜਾ ਮੁੰਡਾ ਕਹਿ ਰਿਹਾ, ਜਿਹੜੀ ਲੜਕੀ ਕਹਿ ਰਹੀ ਹੈ, ਜਿਹੜਾ ਵੀ ਕੋਈ ਰਿਸ਼ਤਾ ਇਦਾਂ ਦਾ ਬਣਾ ਬੈਠਾ ਹੈ, ਉਹ ਤਾਂ ਕਹਿ ਰਿਹਾ ਟਾਈਮ ਜ਼ਿਆਦਾ ਦੇ ਰਿਹਾ ਹੈ, ਕਈ ਕਈ ਘੰਟੇ ਗੱਲਾਂ ਕਰ ਰਿਹਾ, ਉਹਦਾ ਪਿਆਰ ਪੈ ਗਿਆ, ਹਿਪਨੋਟਾਈਜ਼ ਹੋ ਗਿਆ, ਜੁੜ ਗਿਆ, ਮਨ ਟਿਕ ਗਿਆ ਉਹਦਾ, ਉੱਥੇ ਜੁੜ ਗਿਆ, ਖੜ ਗਿਆ, ਹੁਣ ਰਹਿ ਨਹੀਂ ਸਕਦਾ।
Rupees 7,000 received on PhonePe.
ਤੇ ਇਹ ਪਿਆਰ ਤਾਂ ਬਣਦਾ, ਇਹ ਪੀਡਾ ਰਿਸ਼ਤਾ ਗੰਢ ਤਾਂ ਬਣਦੀ ਹੈ, ਇਹ ਜੋੜ ਤਾਂ ਜੁੜਦਾ ਗੁਰਮੁਖੋ, ਟਾਈਮ ਦਿੱਤਾ, ਸਮਾਂ ਦਿੱਤਾ। ਇਸੇ ਤਰ੍ਹਾਂ ਰਿਸ਼ਤਿਆਂ ਨੂੰ ਸਮਾਂ ਨਹੀਂ ਦਿੰਦੇ ਤੇ ਰਿਸ਼ਤਾ ਟੁੱਟ ਜਾਂਦਾ। ਜਿਹੜੇ ਯਾਰ ਬੇਲੀ ਤੇਰਾ ਅਮਰੀਕਾ ਕੈਨੇਡਾ ਗਿਆ, ਤੂੰ ਫੋਨ ਹੀ ਨਹੀਂ ਕਰਦਾ ਜਾਂ ਉਹ ਤੈਨੂੰ ਨਹੀਂ ਕਰਦਾ, ਹੁਣ ਪਿਆਰ ਵੀ ਤੇ ਘਟ ਹੀ ਗਿਆ। ਜਦੋਂ ਟਾਈਮ ਹੀ ਨਹੀਂ ਦਿਓਗੇ ਤੇ ਪਿਆਰ ਘਟ ਜਾਏਗਾ। ਤੇ ਵੀਰੋ ਤੁਸੀਂ ਚੇਤਾ ਕਰੋ, ਪੁਰਾਣੇ ਜਿਹੜੇ ਗੁਰਸਿੱਖ ਸੀ ਅੱਜ ਟੁੱਟ ਗਏ ਆ, ਹਿੱਲ ਗਿਆ ਮਨ। ਕਿਉਂ ਹਿੱਲ ਗਿਆ? ਟਾਈਮ ਦੇਣਾ ਵੀ ਘਟ ਗਿਆ। ਪਹਿਲਾਂ ਟਾਈਮ ਦਿੰਦਾ ਸੀ ਤੇ ਜੁੜਿਆ ਵੀ ਸੀ, ਸਵੇਰੇ ਨਿਤਨੇਮ ਕਰਦਾ ਸੀ, ਗੁਰਦੁਆਰੇ ਜਾ ਆਉਂਦਾ ਸੀ, ਸੁਖਮਨੀ ਸਾਹਿਬ ਕਰ ਲੈਂਦਾ ਸੀ, ਕੁਝ ਨਾ ਕੁਝ ਕਰਦਾ ਰਹਿੰਦਾ ਸੀ ਤੇ ਤੇਰਾ ਪਿਆਰ ਵੀ ਬੜਾ ਸੀ। ਅੱਖਾਂ ਚੋਂ ਤੇਰੀਆਂ ਚੋਂ ਪਾਣੀ ਆ ਜਾਂਦਾ ਸੀ, ਸਤਸੰਗ ਸੁਣਦਾ ਸੀ, ਟਾਈਮ ਦਿੰਦਾ ਸੀ। ਫਲਾਣੇ ਥਾਂ ਤੇ ਦੀਵਾਨ ਲੱਗਿਆ, ਚਲੋ ਚੱਲੀਏ ਭੱਜ ਲਓ, ਉੱਥੇ ਪ੍ਰੋਗਰਾਮ ਹੋ ਰਿਹਾ, ਚਲੋ ਭੱਜ ਲਓ, ਉੱਥੇ ਸਮਾਗਮ ਚੱਲਦਾ, ਚਲੋ ਭੱਜ ਲਓ, ਦੁੱਖ ਨਿਵਾਰਨ ਚ ਕੀਰਤਨ ਦਰਬਾਰ ਹੋ ਰਿਹਾ, ਚਲੋ ਚੱਲੀਏ। ਐਦਾਂ ਭੱਜਿਆ ਹੀ ਫਿਰਦਾ ਸੀ ਤੇ ਤੇਰਾ ਪਿਆਰ ਵੀ ਤੇ ਹੈਗਾ ਸੀ, ਟਾਈਮ ਦਿੰਦਾ ਸੀ ਤੇ ਰਿਸ਼ਤਾ ਮਜ਼ਬੂਤ ਸੀ ਗੁਰੂ ਸਾਹਿਬ ਨਾਲ। ਰਿਸ਼ਤੇ ਮਜ਼ਬੂਤ ਤਾਂ ਹੀ ਹੋਣਗੇ ਜੇ ਟਾਈਮ ਦਿਓਗੇ।
ਤੇ ਸਾਰਾ ਟਾਈਮ ਅਸੀਂ ਸਾਰਾ ਹੀ ਟਾਈਮ ਜਿਹੜਾ ਹੁਣ ਫੋਨ ਨੂੰ ਦੇ ਦਿੱਤਾ। ਰਿਸ਼ਤਾ ਇੱਕੋ ਹੀ ਬਚ ਗਿਆ, ਕੋਈ ਨਹੀਂ ਚਾਹੀਦਾ ਹੁਣ, ਫੋਨ ਹੀ ਇਕੱਲਾ ਬਥੇਰਾ। ਅੱਜ ਦਾ ਹਾਲ ਇਹ ਹੋਇਆ ਪਿਆ, ਅੱਜ ਦਾ ਹਾਲ ਇਹ ਹੈ, ਸਾਡਾ ਇੰਨਾ ਬੁਰਾ ਹਾਲ ਹੋ ਗਿਆ, ਇੰਨਾ ਟਾਈਮ ਦੇ ਦੇ ਕੇ ਇਹਦੇ ਨਾਲ ਹੀ ਜੁੜ ਗਏ ਅਸੀਂ ਸਾਰੇ। ਭਰਾਵੋ ਭੈਣੋ, ਜਿਸ ਸਤਿਗੁਰ ਜੀ ਦੇ ਪਿਆਰ ਵਿੱਚ ਬਹਿਣਾ ਸ਼ੁਰੂ ਕਰੋਗੇ, ਵਾਹਿਗੁਰੂ ਵਾਹਿਗੁਰੂ ਕਰੋ। ਜੇ ਘੰਟਾ ਵਾਹਿਗੁਰੂ ਵਾਹਿਗੁਰੂ ਕਰੇਗਾ, ਜੇ ਕਿਤੇ ਸਿਮਰਨ ਕੋਈ ਕੀਰਤਨੀਆ ਕਰਾਏਗਾ ਨਾ ਵਾਹਿਗੁਰੂ ਵਾਹਿਗੁਰੂ, ਤੇਰਾ ਮਨ ਇੱਕ ਸੈਕਿੰਡ 'ਚ ਲੱਗ ਜਾਣਾ, ਕਿਉਂਕਿ ਤੂੰ ਘੰਟਾ ਤੇ ਆਪ ਵੀ ਕਰਦਾ ਹੈ। ਹੁਣ ਜਿਹੜੇ ਬੰਦੇ ਕਰਦੇ ਨਹੀਂ, ਜਦੋਂ ਵਾਹਿਗੁਰੂ ਵਾਹਿਗੁਰੂ ਮੈਂ ਕਰਾਉਣ ਲੱਗਦਾ, ਉਹਨਾਂ ਨੂੰ ਪਤਾ ਕੀ ਲੱਗਦਾ? ਕੋਈ ਗੱਲਬਾਤ ਹੀ ਸੁਣਾ ਦਿਓ, ਕੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹਦੇ 'ਚ ਕੀ ਪਿਆ? ਕਿਉਂਕਿ ਉਹ ਬੰਦਾ ਟਾਈਮ ਹੀ ਨਹੀਂ ਦਿੰਦਾ, ਉਹਦਾ ਇੰਟਰਸਟ ਨਹੀਂ। ਇੰਟਰਸਟ ਤੇ ਤਾਂ ਬਣੇ ਨਾ ਜੇ ਮਾੜਾ ਮੋਟਾ ਰਿਸ਼ਤਾ ਹੋਵੇ, ਮਾੜਾ ਮੋਟਾ ਟਾਈਮ ਦਵੇਂ ਤੂੰ। 15 ਮਿੰਟ ਰੋਜ਼ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿੱਦਣ ਕੋਈ ਕੀਰਤਨੀਆ ਸਿੰਘ ਕਹੇਗਾ ਵਾਹਿਗੁਰੂ, ਤੂੰ ਕਹਿਣਾ ਆਹ ਵਧੀਆ, ਕਰਾਓ, ਹੋਰ ਕਰਾਓ, ਕਿਉਂਕਿ ਮੈਂ ਵੀ ਕਰਦਾ ਰੋਜ਼। ਅਟੈਚਮੈਂਟ ਬਣਦੀ ਹੈ, ਪਿਆਰ ਬਣਦਾ ਹੈ। ਰਿਸ਼ਤੇ ਤੇ ਬਣਨੇ ਹੀ ਉਦੋਂ ਨੇ ਜਦੋਂ ਸਮਾਂ ਦਿਓਗੇ, ਧਿਆਨ ਦਿਓਗੇ। ਤੇ ਧਿਆਨ ਅਸੀਂ ਦਿੰਦੇ ਨਹੀਂ, ਰਿਸ਼ਤੇ ਟੁੱਟ ਰਹੇ ਹਨ। ਮੂਲ ਲਾਲਨ ਸਿਉ ਪ੍ਰੀਤ ਬਣੀ, ਪ੍ਰੀਤ ਬਣ ਗਈ ਮੇਰੀ, ਪਿਆਰ ਪੈ ਗਿਆ। ਤੋਰੀ ਨਾ ਟੂਟੈ ਛੋਰੀ ਨਾ ਛੂਟੈ ਐਸੀ ਮਾਧੋ ਖਿੱਚ ਤਣੀ, ਖਿੱਚ ਕੇ ਤਣੀ ਹੋਈ। ਐਡਾ ਰਿਸ਼ਤਾ ਮਜ਼ਬੂਤ ਹੋ ਗਿਆ, ਐਡਾ ਪੱਕਾ ਹੋ ਗਿਆ। ਹੁਣ ਲੋਕ ਗੱਲਾਂ ਕਰੀ ਜਾਣ, ਜੋ ਮਰਜ਼ੀ ਕਹੀ ਜਾਣ, ਦੁਨੀਆ ਜੋ ਮਰਜ਼ੀ ਬੋਲੀ ਜਾਏ, ਐਸਾ ਨਾਤਾ ਬਣਿਆ, ਐਸਾ ਰਿਸ਼ਤਾ ਬਣਿਆ, ਐਸਾ ਜੋੜ ਜੁੜ ਗਿਆ। ਮੂਲ ਲਾਲਨ ਸਿਉ ਪ੍ਰੀਤ ਬਣੀ, ਤੋਰੀ ਨਾ ਟੂਟੈ, ਤੋੜਿਆਂ ਟੁੱਟ ਨਹੀਂ ਰਹੀ। ਮੈਂ ਆਪ ਵੀ ਚਾਹੁੰਦਾ ਵੀ ਛੱਡ ਦਿਆਂ, ਇੱਕ ਜੀ ਕਰਦਾ ਛੱਡ ਦਿਆਂ ਖਹਿੜਾ। ਮੈਂ ਆਪ ਵੀ ਚਾਹੁੰਦਾ ਵੀ ਮੈਂ ਹੁਣ ਛੱਡ ਦਿਆਂ, ਪਰ ਇੱਕ ਜੀ ਕਰਦਾ ਛੱਡ ਦਿਆਂ ਖਹਿੜਾ, ਜਿੰਦ ਨੂੰ ਰੋਗ ਲਵਾ ਲਿਆ ਭੈੜਾ, ਹੁਣ ਨਹੀਂ ਛੱਡ ਹੁੰਦਾ। ਜਦ ਦੇ ਦਰਸ਼ਨ ਤੇਰੇ ਹੋ ਗਏ, ਇੱਕ ਪਲ ਚੈਨ ਨਾ ਆਇਆ ਏ, ਤੇਰੇ ਪਿਆਰ ਨੇ ਰੱਬ ਦਿਆ ਮਿੱਤਰਾ ਸਾਨੂੰ ਬੜਾ ਸਤਾਇਆ ਏ। ਪਿਆਰ ਪੈ ਗਿਆ ਸਾਡਾ। ਹੁਣ ਤੇ ਜੇ ਮੈਂ ਵੀ ਚਾਹਾਂ ਵੀ ਛੱਡ ਦਿਆਂ, ਹੁਣ ਮੇਰੇ ਵੱਸ ਨਹੀਂ ਰਹੀ ਗੱਲ। ਹੁਣ ਮੈਂ ਛਡਾ ਵੀ ਨਹੀਂ ਸਕਦਾ, ਇੰਨਾ ਪਿਆਰ ਪੈ ਗਿਆ। ਗੁਰਮੁਖੋ, ਇਦਾਂ ਪਿਆਰ ਬਣਦਾ ਹੈ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਇਦਾਂ ਹੋਇਆ, ਕੁਰਬਾਨੀਆਂ ਤੁਸੀਂ ਪਰਸੋਂ ਵੀ ਸੁਣਿਆ, ਕੱਲ ਵੀ ਸੁਣਿਆ, ਮੇਰੇ ਤੋਂ ਸੁਣ ਲਓ। ਇਤਿਹਾਸ ਹੋਰ 5-7 ਦਿਨ ਲੱਗੇ ਰਹਿਣੇ ਆ, ਸਾਰੇ ਇਤਿਹਾਸ ਸੁਣਾਈ ਜਾਂਦੇ ਆ। ਭਾਈ ਮਤੀ ਦਾਸ ਜੀ ਇਦਾਂ, ਭਾਈ ਸਤੀ ਦਾਸ ਇਦਾਂ, ਦਿਆਲ ਦਾਸ ਇਦਾਂ। ਗੱਲ ਤੇ ਇੱਥੇ ਨਿਬੜਦੀ, ਮੈਂ ਕਿੱਦਾਂ, ਅਸੀਂ ਕਿੱਦਾਂ?
ਸਾਰੇ ਬੜੇ ਧੰਨ ਨੇ, ਮੈਂ ਕਿੱਦਾਂ ਦਾ ਬਈ? ਗੁਰੂ ਸਾਹਿਬ ਤੇ ਬੜੇ ਧੰਨ ਨੇ, ਪਿਆਰੇ ਨੇ, ਸਿੱਖ ਕਿੰਨੇ ਪਿਆਰੇ ਗੁਰੂ ਸਾਹਿਬ ਦੇ। ਤੇ ਅਸੀਂ, ਉਹ ਸਿਰ ਤੇ ਆਰਾ ਰੱਖ ਕੇ ਵੀ ਖੁਸ਼ ਹੈ। ਕਹਿੰਦੇ ਮਤੀ ਦਾਸਾ ਟੁੱਟਦਾ ਨਹੀਂ ਪਿਆਰ ਤੇਰਾ। ਕਿਵੇਂ ਟੁੱਟ ਜੂ? ਆਰਾ ਤੋੜ ਦੂ? ਨਾ, ਸਰੀਰ ਦੇ ਟੁਕੜੇ ਤੇ ਕਰ ਸਕਦਾ, ਪਰ ਮੇਰੇ ਪਿਆਰ ਦੇ ਟੁਕੜੇ ਨਹੀਂ ਹੋ ਸਕਦੇ, ਮੇਰੇ ਪ੍ਰੇਮ ਦੇ ਟੁਕੜੇ ਨਹੀਂ ਹੋਣੇ। ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ, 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 ਓਏ ਐਸੀ ਪੈ ਗਈ ਗੰਢ ਜਿਹੜੀ ਟੁੱਟਦੀ, ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ, ਐਸੀ ਪੈ ਗਈ ਗੰਢ, ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ, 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 ਓ ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ,
ਐਸੀ ਪੈ ਗਈ ਤੋੜਿਆਂ ਨਾ ਟੁੱਟਦੀ,
ਗੱਜ ਕੇ ਗੱਜ ਕੇ ਜਿਹੜੀ ਤੋੜਿਆਂ ਨਾ ਟੁੱਟਦੀ, ਤੋੜਿਆਂ ਨਾ ਟੁੱਟਦੀ, ਤੋੜਿਆਂ ਨਾ ਟੁੱਟਦੀ ਜੀ, ਤੋੜਿਆਂ ਨਾ ਟੁੱਟਦੀ, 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 ਬੋਲੋ ਤੋੜਿਆਂ ਨਾ ਟੁੱਟਦੀ, ਟੁੱਟਦੀ, ਤੋੜਿਆਂ ਨਾ ਟੁੱਟਦੀ,
ਤੋੜਿਆਂ ਨਾ ਟੁੱਟਦੀ,
ਜਿਹੜੀ ਤੋੜਿਆਂ ਨਾ ਟੁੱਟਦੀ ਜੀ, ਤੋੜਿਆਂ ਨਾ ਟੁੱਟਦੀ, ਤੋੜਿਆਂ ਨਾ ਟੁੱਟਦੀ, ਤੋੜਿਆਂ ਨਾ ਟੁੱਟਦੀ,
ਤੋੜਿਆਂ ਨਾ ਟੁੱਟਦੀ, ਤੋੜਿਆਂ ਨਾ ਟੁੱਟਦੀ,
ਤੋੜਿਆਂ ਨਾ
ਟੁੱਟਦੀ, ਤੋੜਿਆਂ ਨਾ
ਪੜ੍ਹ ਲਓ, ਤੋੜਿਆਂ ਨਾ ਟੁੱਟਦੀ,
ਤੋੜਿਆਂ ਨਾ ਟੁੱਟਦੀ, ਤੋੜਿਆਂ ਨਾ ਟੁੱਟਦੀ,
ਐਸੀ ਪੈ ਗਈ ਗੰਢ, ਹੁਣ ਤਾਂ ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ, ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ।
ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ। ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ।
ਐਸੀ ਪੈ ਗਈ ਗੰਢ ਜਿਹੜੀ ਟੁੱਟਦੀ।
ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ।
ਓਏ ਐਸੀ ਪੈ ਗਈ ਗੰਢ, ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ। ਐਸੀ ਪੈ ਗਈ ਗੰਢ, ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ।
ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ। ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ।
ਐਸੀ ਪੈ ਗਈ, ਬੋਲੋ ਜੀ, ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ। ਭਾਈ ਮਤੀ ਦਾਸ ਵਰਗਿਆਂ ਦਾ ਆਪ ਜੀ ਨੇ ਇਤਿਹਾਸ ਸੁਣਿਆ, ਕੱਲ ਵੀ ਇਤਿਹਾਸ ਇੱਥੇ ਸੁਣਾਇਆ ਗਿਆ, ਪਰਸੋਂ ਵੀ ਵਿਚਾਰਾਂ ਹੋਈਆਂ। ਆਰੇ ਐਦਾਂ ਜਦੋਂ ਲਿਆਉਂਦੇ ਆ ਤਿੱਖੇ ਕਰ ਕਰਕੇ ਤੇ ਕੀ ਕਹਿੰਦੇ ਆ? ਕਹਿੰਦੇ ਤੋੜ ਦੇਣਾ, ਦੂਰ ਕਰ ਦਿਆਂਗੇ ਤੈਨੂੰ। ਉਹ ਜਿਹੜਾ ਅੰਦਰ ਵਸਿਆ ਕਿਵੇਂ? ਦੱਸੋ ਮੈਨੂੰ ਇੱਕ ਗੱਲ ਦੱਸੋ ਭਰਾਵੋ, ਤੈਨੂੰ ਕੋਈ ਕਵੇ ਤੇਰਾ ਤੇਰੇ ਬੱਚੇ ਨਾਲੋਂ ਪਿਆਰ ਤੋੜ ਦੇਣਾ, ਮਾਂ ਨੂੰ ਕੋਈ ਕਵੇ ਤੇਰਾ ਪੁੱਤ ਨਾਲੋਂ ਪਿਆਰ ਤੋੜ ਦੇਣਾ, ਜਿਹੜਾ ਅੰਦਰ ਵਸਿਆ ਹੁੰਦਾ ਉਹ ਕਿਵੇਂ ਟੁੱਟ ਸਕਦਾ? ਇੱਕ ਹੋ ਗਿਆ ਜਿਹੜਾ, ਉਹ ਕਿਵੇਂ ਟੁੱਟ ਸਕਦਾ? ਤੇ ਸਿੱਖ ਇਦਾਂ ਦੇ ਸੀ ਜਿਹੜੇ ਗੁਰੂ ਦੇ ਵਿੱਚ ਅਭੇਦ ਹੋ ਗਏ, ਜੁੜ ਗਏ, ਇੱਕ ਮਿੱਕ ਹੋ ਗਏ। ਉਹ ਕਿਵੇਂ ਕੋਈ ਤੋੜ ਸਕਦਾ, ਕਿਵੇਂ ਕੋਈ ਦੂਰ ਕਰ ਸਕਦਾ? ਉਹਨਾਂ ਦਾ ਰਿਸ਼ਤਾ ਕਾਇਮ ਹੋ ਗਿਆ। ਯਾਦ ਰੱਖਣਾ, ਰਿਸ਼ਤਾ ਹੋਵੇ ਨਾ ਜਦੋਂ, ਸਵਾਦ ਫੇਰ ਆਉਂਦਾ ਹੈ। ਵੇਖੋ, ਨਜ਼ਰੀਆ ਹੀ ਹੈ ਵੈਸੇ ਤੇ। ਜਿੱਦਾਂ ਹੁਣ ਅਸੀਂ ਕਹਿੰਦੇ ਆ ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਰਬ ਵਿਆਪੀ ਹੈ, ਜੱਰਾ ਜੱਰਾ ਪਰਮਾਤਮਾ ਦਾ ਰੂਪ ਹੈ। ਅਸੀਂ ਕਹਿੰਦੇ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਪਰ ਇਹ ਨਜ਼ਰੀਆ ਹੈ ਕਬੀਰ ਸਾਹਿਬ ਵਰਗਿਆਂ ਦਾ, ਭਗਤ ਨਾਮਦੇਵ ਮਹਾਰਾਜ ਵਰਗਿਆਂ ਦਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਉਹਨਾਂ ਦਾ ਪੁਆਇੰਟ ਆਫ View ਹੈ, ਨਜ਼ਰੀਆ ਹੈ। ਪਰ ਸਾਡਾ ਨਜ਼ਰੀਆ ਨਹੀਂ ਬਣ ਸਕਦਾ। ਨਜ਼ਰੀਆ ਹੀ ਬਦਲਣਾ ਹੁੰਦਾ ਗੁਰਮੁਖੋ। ਵੇਖੋ, ਕਿਸੇ ਬੰਦੇ ਨੇ ਕੁੱਤਾ ਰੱਖਿਆ, ਛੋਟਾ ਜਿਹਾ ਬੱਚਾ, ਪਿਆਰ ਨਾਲ ਲਿਆਂਦਾ, ਉਹਨੂੰ ਸਾਂਭਿਆ, ਉਹਨੂੰ ਪਾਲਿਆ, ਉਹਨੂੰ ਵੱਡਾ ਕੀਤਾ।
ਉਹਨੂੰ ਟਾਈਮ ਸਿਰ ਰੋਟੀ ਖਵਾਈ, ਬਾਹਰ ਘੁਮਾਇਆ ਫਿਰਾਇਆ, ਘਰ ਦਾ ਜੀ ਬਣ ਗਿਆ। ਕਈਆਂ ਦੇ ਘਰਾਂ ਦਾ ਕੁੱਤਾ ਉਹਨਾਂ ਦੇ ਘਰ ਦਾ ਜੀ ਬਣ ਜਾਂਦਾ ਹੈ, ਘਰ ਦਾ ਮੈਂਬਰ ਬਣ ਜਾਂਦਾ। ਵੇਖੋ, ਰਿਸ਼ਤਾ ਕਾਇਮ ਕਰ ਲਿਆ। ਕਈ ਬੰਦੇ ਆਪਣਾ ਸਰਨੇਮ ਕੁੱਤੇ ਨੂੰ ਦਿੰਦੇ ਆ। ਬਾਹਰਲੇ ਦੇਸ਼ਾਂ 'ਚ ਇਦਾਂ ਹੀ ਹੁੰਦਾ, ਕਾਰਡ ਬਣਦਾ ਆ। ਬਾਬਾ ਜੀ ਦੱਸ ਪਤਾ ਇਹਨਾਂ ਨੂੰ, ਜੇ ਤੁਸੀਂ ਘਰ 'ਚ ਕੁੱਤਾ ਰੱਖਿਆ ਤੇ ਤੈਨੂੰ ਤੇਰਾ ਸਰਨੇਮ ਕੁੱਤੇ ਨੂੰ ਦੇਣਾ ਪੈਣਾ। ਮੰਨ ਲੈ ਤੂੰ ਗਿੱਲ ਐ, ਤੇਰੇ ਨਾਮ ਨਾਲ ਲੱਗਦਾ ਗਿੱਲ, ਗਿੱਲ ਲੱਗਦਾ ਜੇ ਤੇਰਾ ਸਰਨੇਮ ਸਿੰਘ ਹੈ। ਜਦੋਂ ਉੱਥੇ ਲਿਖਾਣਾ ਪੈਂਦਾ ਵੀ ਕੁੱਤੇ ਦਾ ਨਾਂ ਕੀ ਹੈ, ਜਿਵੇਂ ਤੇਰੇ ਪੁੱਤ ਦੇ ਨਾਂ ਨੂੰ ਤੂੰ ਆਪਣਾ ਸਰਨੇਮ ਦਿੰਦਾ ਹੈ, ਤੈਨੂੰ ਕੁੱਤੇ ਦੇ ਨਾਂ ਨੂੰ ਵੀ ਆਪਣਾ ਸਰਨੇਮ ਦੇਣਾ ਪੈਂਦਾ, ਲਿਖਿਆ ਜਾਂਦਾ ਉੱਥੇ। ਕੁੱਤੇ ਦੇ ਅੱਗੇ ਵੀ ਤੇਰਾ ਜਿਹੜਾ ਸਰਨੇਮ ਹੈ ਉਹਦੇ ਅੱਗੇ ਲਿਖਿਆ ਜਾਂਦਾ, ਕੁੱਤੇ ਦੇ ਨਾਮ ਦੇ ਅੱਗੇ। ਵੀ ਜੇ ਗਿੱਲਾਂ ਦਾ ਰੱਖਿਆ ਕੁੱਤਾ ਤਾਂ ਉਹ ਉਹਦੇ ਨਾਂ ਨਾਲ ਗਿੱਲ ਲੱਗ ਜਾਂਦਾ, ਸੰਧੂਆਂ ਦਾ ਰੱਖਿਆ ਕੁੱਤਾ ਤੇ ਉਹਦੇ ਨਾਂ ਨਾਲ ਸੰਧੂ ਲੱਗ ਜਾਂਦਾ। ਉਹ ਇਹਨਾਂ ਦਾ, ਉਹਦਾ ਸਰਨੇਮ ਲੱਗ ਜਾਣਾ। ਸਿੰਘ ਵੀ ਲੱਗ ਜਾਂਦਾ, ਸਿੰਘ ਵੀ ਲਾ ਦਿੰਦੇ ਆ ਲੋਕ, ਉਹ ਇਦਾਂ ਹੀ ਕਾਰਡ ਇਦਾਂ ਹੀ ਬਣਦੇ ਆ। ਤੇ ਮੈਂ ਜਿਹੜੀ ਗੱਲ ਕਰਦਾ ਉਹ ਇਹ ਹੈ ਕਿ ਜਿਹੜਾ ਘਰ ਦਾ ਰੱਖਿਆ ਹੁੰਦਾ ਨਾ, ਉਹਨਾਂ ਦੇ ਲਾਣ ਦੀ ਗੱਲ ਛੱਡੋ। ਕਈ ਬੰਦੇ ਇਦਾਂ ਮੈਂ ਕਹਿੰਦੇ ਸੁਣੇ ਆ, ਮੈਂ ਕਹਿ ਦਿਆਂ ਤੁਹਾਡੇ ਕਿੰਨੇ ਬੱਚੇ ਐ? ਤਿੰਨ ਐ, ਦੋ ਆ, ਤੀਜਾ ਕਿੱਥੇ ਐ? ਉਹਨੂੰ ਆਵਾਜ਼ ਮਾਰਨਗੇ, ਆ ਵੀ ਸਾਡਾ ਬੱਚਾ ਹੀ ਹੈ, ਸਾਡਾ ਪੁੱਤ ਹੈ, ਇਹ ਤੀਜਾ ਪੁੱਤ ਹੈ ਸਾਡਾ। ਹੁਣ ਵੇਖੋ, ਜਿਹਨੇ ਕੁੱਤਾ ਰੱਖਿਆ, ਸਾਂਭਿਆ, ਪਿਆਰ ਪਾਇਆ, ਐਦਾਂ ਆਇਆ, ਉਹਨੂੰ ਉਹਦੇ ਚੋਂ ਕੀ ਦਿਸਦਾ? ਮੇਰੇ ਘਰ ਦਾ ਜੀ, ਮੇਰਾ ਪੁੱਤ, ਇਹ ਮੇਰੀ ਕੇਅਰ ਕਰਦਾ, ਮੇਰੀ ਵੇਟ ਕਰਦਾ, ਮੈਨੂੰ ਉਡੀਕਦਾ ਹੈ, ਇਹ ਮੇਰੇ ਘਰ ਦਾ ਜੀ ਹੈ। ਠੀਕ ਹੈ ਨਾ? ਹੁਣ ਰਿਸ਼ਤਾ ਬਣ ਗਿਆ, ਉਹ ਘਰ ਦਾ ਜੀ ਲੱਗਣ ਲੱਗ ਪਿਆ। ਤੇ ਜਿਹਦੇ ਨਾਲ ਰਿਸ਼ਤਾ ਨਹੀਂ ਬਣਿਆ ਹੁੰਦਾ, ਜਿਹੜਾ ਕੋਈ ਹੋਰ ਆਉਂਦਾ, ਉਹ ਕਹਿੰਦਾ ਕੀ ਯਾਰ ਤੁਸੀਂ ਬਿਸਤਰੇ 'ਚ ਕੁੱਤਾ ਵਾੜੀ ਫਿਰਦੇ ਹੋ, ਕੁੱਤਾ ਸੋਫੇ ਤੇ ਚਾੜ੍ਹ ਰੱਖਿਆ ਤੁਸੀਂ, ਪਾਗਲ ਹੋ, ਤੁਹਾਡਾ ਦਿਮਾਗ ਠੀਕ ਹੈ? ਕੁੱਤਾ ਕਿਤੇ ਸੋਫੇ 'ਚ ਵਾੜੀਦਾ, ਕੁੱਤਾ ਬਿਸਤਰੇ 'ਚ ਵਾੜੀਦਾ, ਤੁਹਾਡਾ ਦਿਮਾਗ ਖਰਾਬ ਹੋ ਗਿਆ। ਐਦਾਂ ਹੀ ਕਹਿੰਦੇ ਨੇ ਨਾ ਲੋਕ। ਹੁਣ ਇੱਕ ਲਈ ਕੁੱਤਾ ਹੈ, ਪਰ ਇੱਕ ਦਾ ਰਿਸ਼ਤਾ ਕਾਇਮ ਹੋ ਗਿਆ, ਉਹ ਕੀ ਕਹਿੰਦਾ? ਮੇਰਾ ਪੁੱਤ ਹੈ। ਕਹਿੰਦੇ ਨੇ ਨਾ ਜੀ, ਇਦਾਂ ਹੀ ਹੈ ਨਾ ਜੀ? ਗੁਰਮੁਖੋ ਦੱਸੋ, ਇਦਾਂ ਹੀ ਹੈ ਨਾ? ਅੱਛਾ, ਹੁਣ ਦੱਸਦਾ, ਕਿਸੇ ਲਈ ਦਰਖਤ ਹੈ, ਪਰ ਕਈਆਂ ਨੇ ਰਿਸ਼ਤਾ ਕਾਇਮ ਕਰ ਲਿਆ, ਕਹਿੰਦੇ ਇਹੋ ਹੀ ਪਰਮਾਤਮਾ ਹੈ।
ਕਈਆਂ ਲਈ ਮਿੱਟੀ ਹੈ, ਪਾਣੀ ਹੈ, ਧਰਤੀ ਹੈ, ਆਕਾਸ਼ ਹੈ। ਕਈ ਕਹਿੰਦੇ ਅਨਕ ਭਾਂਤ ਹੋਏ ਪਸਰਿਆ, ਨਾਨਕ ਏਕ ਓੰਕਾਰ। ਅਨੇਕਾਂ ਭਾਂਤਾਂ ਵਿੱਚ ਇੱਕ ਓੰਕਾਰ ਪਸਰਿਆ ਹੋਇਆ ਰੱਬ ਹੀ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇਕਲ ਮਾਟੀ ਕੁੰਚਰ ਚੀਟੀ, ਭਾਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਕਹਿੰਦੇ ਰਿਸ਼ਤਾ ਬਣ ਗਿਆ।